ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼, ਜੋ ਇੱਕ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਖਬਰ ਹੈ ਚਾਇਨਾ ਤੋਂ। ਤੁਹਾਨੂੰ ਤਕਰੀਬਨ ਪਤਾ, ਅੱਜ ਤੋਂ ਕਈ ਸਾਲ ਪਹਿਲਾਂ ਚਾਇਨਾ ਦੇ ਵਿੱਚ ਜਿਹੜਾ ਕਰੋਨਾ ਦਾ ਵਾਇਰਸ ਲੀਕ ਹੋਇਆ ਸੀ, ਉਸਨੇ ਪੂਰੀ ਦੁਨੀਆ ਨੂੰ ਤਬਾਹ ਕਰਕੇ ਰੱਖ ਦਿੱਤਾ ਸੀ। ਕਈ ਕਈ ਮਹੀਨੇ ਦੇਸ਼ਾਂ ਦੇ ਵਿੱਚ ਲੋਕਡਾਊਨ ਲੱਗਿਆ ਰਿਹਾ। ਇਸੇ ਤਰ੍ਹਾਂ ਦਾ ਵਾਇਰਸ ਇੱਕ ਵਾਰ ਫੇਰ ਇੰਡੀਆ ਦੇ ਵਿੱਚ ਵੀ ਦਸਤਕ ਦੇ ਚੁੱਕਿਆ। ਇਹਦੇ ਵਿੱਚ ਕਈ ਬੱਚੇ ਲਪੇਟ ਦੇ ਵਿੱਚ ਆ ਚੁੱਕੇ ਨੇ, ਪਰ ਡਾਕਟਰ ਕਹਿ ਰਹੇ ਨੇ ਵੀ ਘਬਰਾਉਣ ਦੀ ਕੋਈ ਲੋੜ ਨਹੀਂ। ਇਹ ਵਾਇਰਸ ਪੁਰਾਣਾ ਵਾਇਰਸ ਆ ਜੋ ਦੋ ਹਜ਼ਾਰ ਇੱਕ ਦੇ ਵਿੱਚ ਵੀ ਆਇਆ ਸੀ, ਪਰ ਇਹਦੇ ਵੀ ਉਸੇ ਤਰ੍ਹਾਂ ਦੇ ਲੱਛਣ ਨੇ। ਇਹ ਤੋਂ ਵੀ ਖੰਘ, ਬੁਖਾਰ, ਜ਼ੁਕਾਮ ਤੇ ਸਾਹ ਫੁੱਲਣ ਦੇ ਲੱਛਣ ਇਹਦੇ ਵਿੱਚ ਪਾਏ ਜਾਂਦੇ ਨੇ। ਤੇ ਆਪਣੇ ਬੱਚਿਆਂ ਨੂੰ ਜ਼ਰੂਰ ਇਸ ਵਾਇਰਸ ਤੋਂ ਬਚਾ ਕੇ ਰੱਖੋ, ਸਾਵਧਾਨੀ ਰੱਖੋ। ਤੁਸੀਂ ਦੇਖੋ ਚਾਈਨਾ ਦੇ ਵਿੱਚ ਕਿਸ ਤਰ੍ਹਾਂ ਕਤਾਰਾਂ ਲੱਗੀਆਂ ਪਈਆਂ ਨੇ, ਪੈਰ ਧਰਨ ਨੂੰ ਜਗ੍ਹਾ ਨਹੀਂ ਰਹੀ। ਚਾਈਨਾ ਦੇ ਵਿੱਚ ਸਾਰੇ ਹਸਪਤਾਲ ਭਰੇ ਪਏ ਨੇ। ਇਸ ਕਰਕੇ ਕਈ ਹੋਰ ਵੀ ਦੇਸ਼ਾਂ ਦੇ ਵਿੱਚ ਇਸ ਵਾਇਰਸ ਦਾ ਡਰ ਪੈ ਰਿਹਾ ਤੇ ਅਸੀਂ ਵੀ ਤੁਹਾਡੀ ਸਹੀ ਸਲਾਮਤੀ ਦੁਆ ਕਰਦੇ ਹਾਂ। ਪਰ ਸਾਡੀ ਇੱਕ ਬੇਨਤੀ ਹੋਰ ਆ ਸਾਡੇ ਚੈਨਲ ਰਾਹੀਂ, ਜ਼ਰੂਰ ਆਪਣੇ ਬੱਚਿਆਂ ਨੂੰ ਘਰ ਦੇ ਵਿੱਚ ਜਾਂ ਬਾਹਰ ਦੇ ਵਿੱਚ ਕਿਤੇ ਵੀ ਜਾਂਦੇ ਹੋ ਤਾਂ ਉਹਨਾਂ ਨੂੰ ਬਾਹਰ ਦਾ ਖਾਣਾ ਨਾ ਖਵਾਓ, ਕਿਉਂਕਿ ਆਪਣੇ ਬੱਚਿਆਂ ਦੀ ਸਿਹਤ ਦਾ ਤੁਸੀਂ ਖੁਦ ਧਿਆਨ ਰੱਖਣਾ। ਪਹਿਲਾਂ ਵਾਂਗੂ ਹੀ ਵਾਰ-ਵਾਰ ਹੱਥ ਸਾਫ਼ ਕਰਨੇ ਤੇ ਨਾਲ ਨਾਲ ਜੇ ਕਿਸੇ ਦੇ ਲੱਗਦਾ ਵੀ ਲੱਛਣ ਪਾਏ ਜਾ ਰਹੇ ਨੇ, ਉਸ ਤੋਂ ਦੂਰੀ ਬਣਾ ਕੇ ਰੱਖਣ ਦਾ ਤੁਹਾਡਾ ਆਪਣਾ ਫਰਜ਼ ਬਣਦਾ। ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਹਾਲਾਤ ਦੁਬਾਰੇ ਉਸੇ ਤਰ੍ਹਾਂ ਚਾਈਨਾ ਫੇਰ ਵੱਖ-ਵੱਖ ਦੇਸ਼ਾਂ ਦੇ ਵਿੱਚ ਵਾਇਰਸ ਫੈਲਾ ਕੇ ਫੇਰ ਉਸ ਤਰ੍ਹਾਂ ਦਾ ਕਰੇਗਾ ਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ, ਕਿਉਂਕਿ ਇਹ ਜਿਹੜਾ ਵਾਇਰਸ ਆ, ਜਿਵੇਂ ਜਿਵੇਂ ਆਪਾਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਵੀ ਇਹ ਚਾਈਨਾ ਤੋਂ ਵਾਇਰਸ ਫੇਰ ਲੀਕ ਹੋ ਰਿਹਾ ਤੇ ਇਹਦੀ ਲਪੇਟ ਦੇ ਵਿੱਚ ਫੇਰ ਵੀ ਦੇਸ਼ ਆ ਸਕਦੇ ਨੇ, ਤਾਂ ਆਪਾਂ ਨੂੰ ਆਪ ਦੀ ਸਾਵਧਾਨੀ ਆਪ ਰੱਖਣੀ ਪੈਣੀ ਹੈ। ਤੁਸੀਂ ਜੁੜੇ ਰਹੋ ਜੋਰ ਟੀਵੀ ਨਿਊਜ਼ ਦੇ ਨਾਲ। ਅੱਜ ਤੱਕ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਫੇਰ ਤੁਹਾਡੀ ਸੇਵਾ ਵਿੱਚ ਜਲਦ ਹਾਜ਼ਰ ਹੋਵਾਂਗੇ ਤੇ ਸਾਡੇ YouTube channel ਨੂੰ ਜ਼ਰੂਰ ਲਾਈਕ, ਕਮੈਂਟ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਡੇ ਕੋਲ ਵੀ ਜੇ ਕੋਈ ਵੀਡੀਓ ਜਾਂ ਖਬਰ ਕਿਤੋਂ ਵੀ ਤੁਹਾਨੂੰ ਮਿਲਦੀ ਆ ਤਾਂ ਸਾਡੇ ਦਿੱਤੇ ਹੋਏ ਸਕਰੀਨ ਵਾਲੇ ਨੰਬਰ ਤੇ ਜ਼ਰੂਰ ਭੇਜਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ, ਰੱਬ ਭਲਾ ਕਰੇ।